ਅੱਜ ਵਾਲੀ ਵੀਡੀਓ ਜਿਹੜੀ ਆਪਾਂ ਸਾਂਝੀ ਕਰਨ ਲੱਗੇ ਆਂ ਅੰਬਾਲਾ ਹਰਿਆਣਾ ਬਾਰਡਰ ਦੇ ਪਹੁੰਚੇ ਆਂ ਜੀ ਅੱਜ ਆਪਾਂ ਸਪਰਿੰਗਾਂ ਵਾਲੀ ਟਰਾਲੀ ਤਿਆਰ ਕਰਨ ਤੇ ਪਹਿਲਾਂ ਤਾਂ ਮੈਂ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਆਂ ਭਰਾਵਾਂ ਨੇ ਆਪਾਂ ਨੂੰ ਮੌਕਾ ਦਿੱਤਾ ਟਰਾਲੀ ਤਿਆਰ ਕਰਨ ਦਾ ਤੇ ਭਰਾਵਾਂ ਨੇ ਜਾਣਾ ਹੈਗਾ ਯਾਤਰਾ ਦੇ ਸਿਰ ਹੀ ਜੂਰ ਤੇ ਹੁੰਦਾ 1.5 ਤੇ ਲੱਗੀਆਂ ਜੀ ਸਪਰਿੰਗਾਂ ਵਾਲੀ ਫਰਚ ਤਿਆਰ ਕਰਨਾ ਤੇ ਬਾਕੀ ਹੋਰ ਕਿਹੜੀ-ਕਿਹੜੀ ਭਰਾ ਆ ਜਾ ਰਿਹਾ ਯਾਤਰਾ ਦੇ ਸਿਰ ਹੀ ਜੂਰ ਤੇ ਹੁੰਦਾ 1.5 ਜਰੂਰ ਦੱਸਿਓ ਕਮੈਂਟ ਕਰਕੇ ਤੇ ਕਿਹੜੀ-ਕਿਹੜੀ ਭਰਾ ਉੱਥੇ ਪਹੁੰਚ ਗਏ ਆ ਕ੍ਰੇਟਡ ਰਣਨੀਤੀ ਉਹ ਵੀ ਜੋ ਦੱਸਿਓ ਤੇ ਬਾਕੀ ਆਪਣੀ ਫੁੱਲ ਵੀਡੀਓ ਜਿਹੰਦਰ ਪੀਵੀ 29 ਤੇ YouTube ਤੇ ਜਾ ਕੇ ਤੁਸੀਂ ਦੇਖ ਸਕਦੇ ਆ ਬਾਕੀ ਆਪਣੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਦੱਸਿਓ ਜਰੂਰ ਕਮੈਂਟ ਕਰਕੇ ਵੀ ਆਪਣੀਆਂ ਵੀਡੀਓ ਕਿਵੇਂ ਲੱਗਦੀਆਂ ਵਾ ਤੇ ਬਹੁਤ ਸਾਰਾ ਪਿਆਰ ਕਰਦੇ ਆ ਸਾਰੇ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਭਰਾ ਵੀ ਆਪਾਂ ਨੂੰ ਪਿਆਰ ਕਰਦੇ ਆ ਬਾਕੀ ਆਪਾਂ ਹੋਰ ਵੀ ਜਿੰਨੇ ਭਰਾਵਾਂ ਦੇ ਆ ਵੀ ਟਰਾਲੀਆਂ ਤਿਆਰ ਕਰੀ ਕਰਨ ਲੱਗੇ ਹੋਏ ਆ ਤੇ ਹੋਰ ਕਈ ਭਰਾਵਾਂ ਦੀਆਂ ਰਹਿੰਦੀਆਂ ਵੀ ਆ ਟਰਾਲੀਆਂ ਤਿਆਰ ਕਰਨ ਵਾਲੀਆਂ ਤੇ ਬਹੁਤ ਜਲਦੀ ਉਹਨਾਂ ਦੀਆਂ ਵੀਡੀਓ ਵੀ ਨਾਲ ਦੀ ਨਾਲ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ